Surjit Singh ਵੱਲੋਂ ਫਾਈਲ ਕੀਤੀ ਗਈ ਪਟੀਸ਼ਨ ਤੇ ਅੱਜ ਸੁਣਵਾਈ ਹੋਣੀ ਹੈ। Surjit Singh ਦੇ ਇਸ ਖੁਲਾਸੇ ਦੇ ਨਾਲ Punjab ਦੇ ਉਹਨਾਂ ਦਰਜਨਾਂ ਪਰਿਵਾਰਾਂ ਦੇ ਜ਼ਖਮ ਹਰੇ ਹੋ ਗਏ ਨੇ, ਜਿਨ੍ਹਾਂ ਦੇ ਜਵਾਨ ਪੁੱਤਰਾਂ ਨੂੰ ਪੁਲਿਸ ਨੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਮੁਕਾਇਆ। ਅੰਮ੍ਰਿਤਸਰ ਦੇ ਪਿੰਡ ਡੇਰੀਵਾਲ ਦਾ ਇੱਕ ਅਜਿਹਾ ਪਰਿਵਾਰ ਵੀ ਹੈ, ਜਿਨ੍ਹਾਂ ਦੇ 4 ਜੀ ਪੁਲਿਸ ਦੀ ਭੇਟ ਚੜ੍ਹੇ ਨੇ।
ਤਰਨਤਾਰਨ ਨਾਲ ਸੰਬੰਧਿਤ Punjab Police ਦੇ ਸਬ ਇੰਸਪੈਕਟਰ Surjit Singh ਵੱਲੋਂ ਫਰਜ਼ੀ ਪੁਲਿਸ ਮੁਕਾਬਲਿਆਂ ਦੇ ਕੀਤੇ ਗਏ ਖੁਲਾਸੇ ਨਾਲ Punjab ਦੇ ਦਰਜਨਾਂ ਪਰਿਵਾਰਾਂ ਦੇ ਜ਼ਖਮ ਹਰੇ ਹੋ ਗਏ ਨੇ। Surjit Singh ਮੁਤਾਬਕ ਪੁਲਿਸ ਨੇ ਦਰਜਨਾਂ ਨੌਜਵਾਨਾਂ ਨੂੰ ਕਥਿਤ ਤੌਰ ਤੇ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਮਾਰ ਮੁਕਾਇਆ ਸੀ। Surjit Singh ਵੱਲੋਂ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਪਟੀਸ਼ਨ ਵਿੱਚ 25 ਫਰਜ਼ੀ ਪੁਲਿਸ ਮੁਕਾਬਲਿਆਂ ਦਾ ਹਵਾਲਾ ਦਿੱਤਾ ਗਿਆ ਹੈ। ਇਨ੍ਹਾਂ ਮੁਕਾਬਲਿਆਂ ਵਿੱਚ ਅੰਮ੍ਰਿਤਸਰ ਦੇ ਪਿੰਡ ਡੇਰੀਵਾਲ ਦੇ ਵਾਸੀ ਬਘੇਲ ਸਿੰਘ ਉਰਫ ਗੁਰਦਰਸ਼ਨ ਸਿੰਘ ਦਾ ਨਾਮ ਵੀ ਸ਼ਾਮਲ ਹੈ। ਸਾਡੀ ਟੀਮ ਨੇ ਜਦੋਂ ਬਘੇਲ ਸਿੰਘ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਖੁਲਾਸਾ ਹੋਇਆ ਕਿ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨਾ ਕੇਵਲ ਇਸ ਪਰਿਵਾਰ ਦਾ ਬਘੇਲ ਸਿੰਘ ਮਾਰਿਆ ਗਿਆ ਹੈ, ਬਲਕਿ ਉਹਨਾਂ ਦੇ ਪਰਿਵਾਰ ਦੇ ਤਿੰਨ ਹੋਰ ਜੀਅ ਵੀ ਪੁਲਿਸ ਨੇ ਇਸੇ ਤਰ੍ਹਾਂ ਹੀ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰ ਮੁਕਾਏ ਸਨ।
ਆਪਣੇ ਬੰਦਿਆਂ ਦਾ ਗਿਆਂ ਦਾ ਦਰਦ ਆ ਨਾ, ਜਿੰਨਾ ਸਾਨੂੰ ਉਹ ਦਰਦ ਆ ਨਾ, ਉਨੀ ਸਾਨੂੰ ਇਹ ਖੁਸ਼ੀ ਆ ਕਿ ਕੋਈ ਮੰਨਿਆ ਤੇ ਸਹੀ ਕਿ ਹਾਂ ਮਾਰੇ ਆ। ਉਨੀ ਮਨ ਨੂੰ ਖੁਸ਼ੀ ਆ ਕਿ ਕੋਈ ਮੰਨਿਆ ਤੇ ਸਹੀ ਕਿ ਹਾਂ ਮਾਰੇ ਆ। ਇਹ ਗੱਲ ਸਾਬਤ ਤੇ ਜੱਗ ਜ਼ਾਹਰ ਤਾਂ ਗੱਲ ਹੋ ਗਈ, ਗੱਲ ਜੱਗ ਜ਼ਾਹਰ ਤੇ ਹੋ ਗਈ ਕਿ ਇਹਨਾਂ ਨੇ ਮਾਰੇ, ਕੋਈ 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 ਭੁਲੇਖੇ ਵਾਲੀ ਗੱਲ ਨਹੀਂ, ਮੰਨ ਤੇ ਗਏ ਨਾ, ਇਹ ਤੇ ਨਹੀਂ ਕੋਈ ਗੱਲ। ਮੈਂ ਤਾਂ ਨਾ ਸ਼ਾਬਾਸ਼ ਉਹਦੇ Surjit Singh ਦੇ, ਜਿਹਨੂੰ ਸੱਚ ਬੋਲਣਾ ਪਿਆ ਅਖੀਰ ਤੇ, ਭਾਵੇਂ ਉਹ ਆਪਣੇ ਪਾਪਾਂ ਤੋਂ ਡਰਦਾ ਬੋਲਦਾ ਜਾਂ ਕਿਤਨਾ ਬੋਲਦਾ, ਪਰ ਉਹਨੇ ਜ਼ਾਹਰ ਤੇ ਕਰ ਦਿੱਤਾ ਵੀ ਬੰਦੇ ਮਾਰੇ ਆ।
ਹਰਭਜਨ ਸਿੰਘ ਮੁਤਾਬਕ ਬਘੇਲ ਸਿੰਘ ਖਾਲਿਸਤਾਨ ਕਮਾਂਡੋ ਫੋਰਸ ਦਾ ਜਨਰਲ ਸੈਕਟਰੀ ਸੀ, ਜਿਸ ਦੌਰਾਨ ਪੁਲਿਸ ਨੌਜਵਾਨਾਂ ਨੂੰ ਉਹਨਾਂ ਦੇ ਘਰੋਂ ਚੁੱਕ ਕੇ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਮਾਰ ਰਹੀ ਸੀ। ਉਨ੍ਹੀਂ ਦਿਨੀਂ ਬਘੇਲ ਸਿੰਘ ਆਪਣੇ ਇੱਕ ਦੋਸਤ ਬਲਕਾਰ ਸਿੰਘ ਨਾਲ ਬਿਹਾਰ ਦੇ ਟਾਟਾ ਨਗਰ ਵਿੱਚ ਰਹਿਣ ਲੱਗ ਗਿਆ ਸੀ, ਪਰ ASI Jagdev Singh ਉਸ ਨੂੰ ਉੱਥੋਂ ਗ੍ਰਿਫਤਾਰ ਕਰਕੇ Punjab ਲੈ ਆਇਆ ਸੀ। ਬਘੇਲ ਸਿੰਘ ਅਤੇ ਉਸਦੇ ਸਾਥੀ ਤੇ ਪੁਲਿਸ ਨੇ ਕਈ ਦਿਨਾਂ ਤੱਕ ਤਸ਼ੱਦਦ ਢਾਇਆ। ਆਖਿਰ 19 ਜਨਵਰੀ 1991 ਵਿੱਚ ਬਘੇਲ ਸਿੰਘ ਦੀ ਮੌਤ ਹੋ ਗਈ। ਬਘੇਲ ਸਿੰਘ ਦੀ ਮੌਤ ਨੂੰ ਹਾਦਸੇ ਵਿੱਚ ਬਦਲਣ ਲਈ ਪੁਲਿਸ ਨੇ ਉਸ ਨੂੰ ਆਪਣੀ ਗੱਡੀ ਥੱਲੇ ਦੇ ਕੇ ਕੁਚਲ ਦਿੱਤਾ ਅਤੇ ਫਿਰ ਉਸ ਦੀ ਮੌਤ ਨੂੰ ਦੁਰਘਟਨਾ ਵਿੱਚ ਬਦਲ ਕੇ ਅਖਬਾਰਾਂ ਵਿੱਚ ਖਬਰ ਦੇ ਦਿੱਤੀ।
ਇਹਨੂੰ ਮਾਲ ਮੰਡੀ ਦੇ ਵਿੱਚ 3 ਦਿਨ 14 ਤਰੀਕ ਨੂੰ ਉੱਥੋਂ ਟਾਟਾ ਤੋਂ ਲਿਆਏ, ਪਟਨਾ ਤੋਂ ਨਹੀਂ, ਟਾਟਾ ਤੋਂ ਲਿਆਏ ਹਵਾਈ ਜਹਾਜ਼ ਦੇ ਰਾਹੀਂ, ਇੱਥੇ ਪਹੁੰਚੇ। 5 ਦਿਨ ਦੇ ਵਕਫੇ 'ਚ 19 ਨੂੰ ਉਹਨੂੰ ਸ਼ਹੀਦ ਕਰਤਾ ਇਹਨਾਂ ਨੇ, ਔਰ ਕੀਤਾ ਮਾਲ ਮੰਡੀ 'ਚ ਸ਼ਹੀਦ ਕੀਤਾ। 3 ਦਿਨ ਜਿਹੜਾ ਅੰਦਰ ਇੱਕ ਪੁਲਿਸ ਵਾਲਾ ਬੰਦਾ ਰੱਬ ਦੇ ਭੈ ਵਾਲਾ ਸੀ, ਉਹਨੇ ਬਾਅਦ 'ਚ ਦੱਸਿਆ ਕਿ ਜਦੋਂ ਉਹਨੂੰ ਬੇਹੋਸ਼ ਕਰਕੇ ਮਾਰ ਕੁੱਟ ਕੇ ਸੁੱਟ ਦਿੰਦੇ ਸੀ ਨਾ, ਤੇ ਜਦੋਂ ਉਹਨੂੰ ਹੋਸ਼ ਆਉਂਦੀ ਨਾ, ਉਦੋਂ ਆਂਹਦਾ ਸੀ ਧੰਨ ਵਾਹਿਗੁਰੂ, ਕਹਿੰਦਾ ਉਹਦਾ ਹੌਸਲਾ ਵੇਖਿਆ, ਧੰਨ ਵਾਹਿਗੁਰੂ। ਫੇਰ ਇਹਨਾਂ ਨੇ 3 ਦਿਨ, ਜਦੋਂ 3 ਦਿਨ ਕਿਸੇ ਗੱਲ ਤੇ ਉਹਦੇ ਕੋਲ ਕੋਈ ਚੀਜ਼ ਉਹਦੇ ਕੋਲ ਲੱਭੀ ਨਹੀਂ, ਫਿਰ ਉਹਦੇ ਸਲਾਖਾਂ ਤੱਤੀਆਂ ਕਰਕੇ ਉਹਦੇ ਪੇਟ 'ਚ ਮਾਰੀਆਂ, ਉਹਦੇ ਨਾਲ ਮੇਰਾ ਭਰਾ ਗਿਆ। ਇੱਥੇ ਤੇ ਨਾ ਗੱਗੜ ਭਾਣੇ ਪੇਪਰਾਂ ਦੇ ਵਿੱਚ ਤੁਸੀਂ ਪੜ੍ਹ ਕੇ ਵੇਖੋ, ਇੱਕ ਥਾਂ ਡੇਅਰੀ ਵਾਲੇ ਬਣਾਇਆ ਕਿ ਡੇਅਰੀ ਵਾਲੇ ਟਰੱਕ ਸੀਗਾ, ਟਰੱਕ ਦੇ ਥੱਲੇ ਆ ਗਿਆ। ਦੂਸਰੇ ਪੇਪਰ 'ਚ ਗੱਗੜ ਭਾਣੇ, ਉਹ ਸਾਰੀਆਂ ਬਣਾਵਟਾਂ ਸੀਗੀਆਂ। ਗੱਗੜ ਭਾਣੇ ਇਹਨਾਂ ਨੇ ਟਰੱਕ ਥੱਲੇ, ਮਹਿਤਾ ਥਾਣਾ ਸੀ ਸਾਡਾ ਉਦੋਂ, ਗੱਗੜ ਭਾਣੇ ਇਹਨਾਂ ਨੇ ਬਣਾਵਟ ਬਣਾਈ, ਉਹਦੀ ਲਾਸ਼ ਥੱਲੇ ਵਿਛਾ ਕੇ ਉੱਤੋਂ ਹੀ ਟਰੱਕ ਲੰਘਾਇਆ। ਲੇਕਿਨ ਜੋ ਕੰਮ ਕਰਨਾ ਸੀ ਇਹਨਾਂ ਨੇ ਅੰਮ੍ਰਿਤਸਰ ਹੀ ਕਰ ਦਿੱਤਾ। ਟਾਟਾ ਚੋਂ ਲਿਆਂਦਾ,
ਜੀ।
ਜਦੋਂ ਇਹਨੂੰ ਖੜਨ ਲੱਗੇ ਆ, ਮੈਂ ਇਹ 13 ਤਰੀਕ ਦੀ ਗੱਲ ਹੈ, ਮੈਂ 13 ਤਰੀਕ ਨੂੰ Prime ਮਿਨਿਸਟਰ ਨੂੰ ਲੈਟਰ ਲਿਖਿਆ
13 ਜਨਵਰੀ ਨੂੰ।
13 ਜਨਵਰੀ ਨੂੰ ਕਿ ਮੇਰੇ ਭਰਾ ਨੂੰ ਲਿਜਾ ਰਿਹਾ, ਲੇਕਿਨ ਮੈਨੂੰ ਖਦਸ਼ਾ ਕਿ ਮੇਰੇ ਭਰਾ ਨੂੰ ਮਾਰ ਦੇਣਗੇ। Punjab ਦੇ ਮੁੱਖ ਮੰਤਰੀ ਨੂੰ ਲਿਖਿਆ ਮੈਂ ਕਿ ਮੇਰੇ ਭਰਾ ਨੂੰ ਇੱਥੋਂ ਟਾਟਾ ਤੋਂ ਲਿਜਾ ਰਹੇ ਆ, ਮੈਨੂੰ ਖਦਸ਼ਾ ਵਾ। ਉਹਦੀਆਂ ਅੱਜ ਵੀ ਮੇਰੇ ਕੋਲ ਉਹਦੀਆਂ ਫੋਟੋ ਕਾਪੀਆਂ ਹੈਗੀਆਂ ਨੇ, ਅੱਜ ਵੀ ਮੇਰੇ ਕੋਲ ਸਾਰੇ ਸਬੂਤ ਹੈਗੇ ਆ ਮੈਂ ਆਪਣੇ ਭਰਾ ਵਾਸਤੇ ਕੀ ਕੁਛ ਕੀਤਾ।
ਹਰਭਜਨ ਸਿੰਘ ਮੁਤਾਬਕ ਪੁਲਿਸ ਨੇ ਇਸੇ ਤਰ੍ਹਾਂ ਉਸਦੇ ਪੁੱਤਰ ਬਲਵਾਨ ਸਿੰਘ ਨੂੰ 7 ਅਕਤੂਬਰ 1990 ਵਿੱਚ, ਉਸਦੇ ਭਾਣਜੇ ਜਗਦੇਵ ਸਿੰਘ ਸਰਜਾ ਨੂੰ 5 ਅਕਤੂਬਰ 1990 ਅਤੇ ਉਸਦੀ ਭੈਣ ਦੇ ਜਵਾਈ ਰਛਪਾਲ ਸਿੰਘ ਨੂੰ 15 ਅਕਤੂਬਰ 1991 ਵਿੱਚ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਮਾਰ ਮੁਕਾਇਆ ਸੀ।
ਇੱਕ ਮੇਰਾ ਲੜਕਾ ਸੀ
ਉਹਨਾਂ ਦੇ ਨਾਮ ਸਾਰਾ ਦੱਸ ਜੀ।
ਸ਼ਹੀਦ ਭਾਈ ਬਲਵੰਤ ਸਿੰਘ ਉਰਫ ਮਾਨਾ, ਉਹ ਉਦੋਂ 19 ਸਾਲ ਦਾ ਸੀਗਾ। ਦੂਸਰਾ ਮੇਰਾ ਭਾਣਜਾ ਸੀ, ਤੇ ਮੇਰਾ ਲੜਕਾ ਜਿਹੜਾ ਉਹ 7 ਅਕਤੂਬਰ ਨੂੰ ਸ਼ਹੀਦ ਹੋਇਆ। ਭਾਣਜਾ ਜਿਹੜਾ ਵਾ ਉਹ 5 ਅਕਤੂਬਰ ਨੂੰ ਇਹਨਾਂ ਨੇ ਕੰਪਨੀ ਬਾਗ ਦੇ ਵਿੱਚ ਬੈਠੇ ਸੀਗੇ ਉਹ, ਤੇ ਕੰਪਨੀ ਬਾਗ 'ਚ ਬੈਠਿਆਂ ਨੂੰ ਜਾ ਕੇ ਗੋਲੀ ਮਾਰ ਦਿੱਤੀ ਭਾਈ ਜਗਦੇਵ ਸਿੰਘ ਸਰਜਾ ਨੂੰ। ਉਸ ਤੋਂ ਬਾਅਦ ਸਾਡਾ ਭਣੇਵੀਓਂ ਜਵਾਈ ਸੀ, ਜਗਦੇਵ ਸਿੰਘ ਦੀ ਵੱਡੀ ਭੈਣ ਸੀ, ਉਹ ਗਿਣ ਲਓ ਕਿ ਅਜੇ 21-22 ਸਾਲ ਦਾ ਸੀ ਲੜਕਾ, ਸਨ 1991 ਦੇ ਵਿੱਚ ਅਕਤੂਬਰ 'ਚ ਉਹਨੂੰ ਘਰੋਂ ਫੜ ਕੇ ਲਿਆਣ ਕੇ ਇਹਨਾਂ ਨੇ ਤੇ ਨਹਿਰ ਤੇ ਲਿਆਣ ਕੇ ਉਹਨੂੰ ਗੋਲੀ ਮਾਰਤੀ।
ਬਘੇਲ ਸਿੰਘ ਦੀ ਭੈਣ ਨਰਿੰਦਰ ਕੌਰ ਬੇਸ਼ੱਕ ਅੱਜ ਬੁੱਢੀ ਹੋ ਗਈ ਹੈ, ਪਰ ਉਸ ਦੇ ਜ਼ਖਮ ਅਜੇ ਵੀ ਹਰੇ ਨੇ। ਆਪਣਿਆਂ ਨੂੰ ਖੋਹ ਲੈਣ ਦਾ ਦੁੱਖ ਉਸ ਦੀਆਂ ਅੱਖਾਂ ਵਿੱਚ ਹਮੇਸ਼ਾ ਹੰਝੂ ਬਣ ਕੇ ਡੁੱਲਦਾ ਰਹਿੰਦਾ ਹੈ। ਇੱਕ ਇੱਕ ਕਰਕੇ ਭਰਾ, ਭਤੀਜੇ, ਪੁੱਤ ਅਤੇ ਜਵਾਈ ਦਾ ਪੁਲਿਸ ਵੱਲੋਂ ਮੌਤ ਦੇ ਘਾਟ ਉਤਾਰ ਦੇਣ ਦਾ ਗਮ ਕੀ ਹੁੰਦਾ ਹੈ, ਸ਼ਾਇਦ ਇਹ ਨਰਿੰਦਰ ਕੌਰ ਤੋਂ ਵੱਧ ਕੋਈ ਨਹੀਂ ਜਾਣ ਸਕਦਾ। ਨਰਿੰਦਰ ਕੌਰ ਦੱਸਦੀ ਹੈ ਕਿ ਉਸ ਦੀ ਧੀ ਦੇ ਵਿਆਹ ਨੂੰ ਅਜੇ 1.5 ਸਾਲ ਹੀ ਹੋਇਆ ਸੀ ਜਦੋਂ ਉਸ ਦੇ ਜਵਾਈ ਨੂੰ ਪੁਲਿਸ ਨੇ ਮਾਰ ਮੁਕਾਇਆ ਸੀ। ਸਬ ਇੰਸਪੈਕਟਰ Surjit Singh ਵੱਲੋਂ ਚੁੱਕੇ ਗਏ ਕਦਮ ਨੂੰ ਉਹ ਪਰਮਾਤਮਾ ਦਾ ਹੁਕਮ ਮੰਨਦੀ ਹੈ।
ਬਾਕੀ ਜੋ ਮੇਰੀ ਧੀ ਨਾਲ ਹੋਇਆ ਨਾ, ਉਹ ਮੈਂ ਬਰਦਾਸ਼ਤ ਅੱਜ ਤੱਕ ਨਹੀਂ ਕਰਦੀ। ਅੱਜ ਤੱਕ ਮੇਰੀ ਧੀ ਮੇਰੇ ਸਾਹਮਣੇ ਜਦੋਂ ਆਉਂਦੀ ਹੈ ਤਾਂ ਮੈਂ ਉਹਦੇ ਸਾਹਮਣੇ ਬੋਲ ਨਹੀਂ ਸਕਦੀ, ਜਦੋਂ ਇਕੱਲੀ ਆਉਂਦੀ ਹੈ। ਕਿ ਮੇਰੀ ਧੀ ਦੇ ਵਿਆਹ ਨੂੰ 1.5 ਸਾਲ ਹੋਇਆ ਸੀ, ਇੱਕ ਉਹਦਾ ਬੱਚਾ ਹੋ ਗਿਆ, ਮੈਨੂੰ ਬੇਟਾ ਹੋ ਗਿਆ, ਉਹਦੇ ਸਿਰ 'ਤੇ ਅੱਜ ਤੱਕ ਉਹ ਤੁਰੀ ਫਿਰਦੀ ਆ। ਅਤੇ ਮੈਨੂੰ ਜਦੋਂ ਚੇਤਾ ਆਉਂਦਾ ਆਪਣੇ ਵੀਰਾਂ ਦਾ, ਉਹ ਮੈਂ ਗੱਲਾਂ ਸੋਚ ਕੇ ਕਰਦੀ ਹਾਂ, ਇਕੱਲੀ ਗੱਲਾਂ ਕਰੀ ਜਾਂਦੀ ਹਾਂ। ਤੁਸੀਂ ਕਿੱਥੇ ਚਲ ਗਏ ਜੇ? ਤੁਸੀਂ ਮੈਨੂੰ ਉਡੀਕਦੇ ਹੁੰਦੇ ਸੀ, ਭੈਣ ਜੀ ਰਹਿ ਆਈ ਹਾਂ ਅਤੇ ਚੱਲ ਚਲੀ ਹਾਂ, ਤੂੰ ਰਹਿ, ਅੱਜ ਜਾਣ ਨਹੀਂ ਦੇਣਾ। ਅੱਜ ਮੈਂ ਆਈ, ਅੱਜ ਤੁਸੀਂ ਹੈ ਹੀ ਨਹੀਂ ਕੋਈ ਰੋਕਣ ਵਾਲੇ।
ਬਘੇਲ ਸਿੰਘ ਦੇ ਭਾਣਜੇ ਅਤੇ ਜਗਦੇਵ ਸਿੰਘ ਸਰਜਾ ਦੇ ਭਰਾ ਯੁੱਧਵੀਰ ਸਿੰਘ ਦਾ ਕਹਿਣਾ ਹੈ ਕਿ ਅੱਤਵਾਦ ਦੇ ਕਾਲੇ ਦੌਰ ਨੂੰ ਉਸਨੇ ਵੀ ਆਪਣੇ ਪਿੰਡੇ ਤੇ ਹੰਢਾਇਆ ਹੈ। ਉਹਨਾਂ ਦਿਨਾਂ ਵਿੱਚ ਉਹ ਨੌਜਵਾਨ ਲਹਿਰ ਨਾਲ ਜੁੜਿਆ ਹੋਇਆ ਸੀ, ਜਿਸ ਕਾਰਨ ਪੁਲਿਸ ਅਕਸਰ ਉਸ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਲਗਾ ਕੇ ਉਸ ਨੂੰ ਚੁੱਕ ਕੇ ਲੈ ਜਾਂਦੀ ਸੀ। ਯੁੱਧਵੀਰ ਸਿੰਘ ਨੇ ਡਰ ਪ੍ਰਗਟ ਕੀਤਾ ਹੈ ਕਿਧਰੇ Surjit Singh ਦੀ ਆਵਾਜ਼ ਨੂੰ ਵੀ ਜਸਵੰਤ ਸਿੰਘ ਖਾਲੜਾ ਦੀ ਤਰ੍ਹਾਂ ਦਬਾ ਨਾ ਦਿੱਤਾ ਜਾਵੇ।
ਮੈਂ ਉਹਨਾਂ ਦਿਨਾਂ 'ਚ ਪੜ੍ਹਦਾ ਸੀ, ਮੈਨੂੰ ਵੀ ਛੋਟੇ ਦਾ ਕਰਕੇ ਥੋੜ੍ਹਾ ਕਦੀ ਵੀ ਮੈਂ ਘਰ ਬੈਠੇ ਹੋਣਾ, ਮੈਨੂੰ ਪੁਲਿਸ ਨੇ ਫੜ ਕੇ ਲੈ ਜਾਣਾ। ਇੱਕ ਵਾਰ ਮੈਂ CRP ਦੇ ਅਫਸਰ ਸੀ, ਮੈਨੂੰ ਘਰੋਂ ਫੜ ਕੇ ਲੈ ਗਏ, ਥੋੜ੍ਹੀ ਦੂਰ ਖੜ੍ਹਿਆ, ਮੈਨੂੰ ਕਹਿੰਦੇ ਤੂੰ ਕਿੰਨੀ ਵਾਰ ਫੜਿਆ ਜਾਂਦਾ, ਜਦੋਂ ਇਹ ਤੂੰ ਫੜਿਆ ਜਾਂਦਾ। ਮੈਂ ਕਿਹਾ ਮੈਂ ਘਰ ਹੁੰਦਾ, ਮੈਂ ਤਾਂ ਫੜਿਆ ਜਾਂਦਾ ਸਰ। ਅਤੇ ਮੈਂ ਕਿਹਾ ਤੁਸੀਂ ਮੈਨੂੰ ਘਰ ਵੀ ਨਹੀਂ ਬਹਿਣ ਦਿੰਦੇ। ਉਸ ਅਫਸਰ ਨੇ ਮੈਨੂੰ ਛੱਡ ਦਿੱਤਾ, ਮੈਂ ਘਰ ਆ ਗਿਆ। ਉਸ ਸਮੇਂ ਨੂੰ ਯਾਦ ਕਰਕੇ ਰੋ ਪੈਂਦੇ ਹਾਂ।
ਸਬ ਇੰਸਪੈਕਟਰ Surjit Singh ਵੱਲੋਂ ਕਥਿਤ ਤੌਰ ਤੇ ਆਪਣੇ ਅਤੇ ਆਪਣੇ ਅਧਿਕਾਰੀਆਂ ਵੱਲੋਂ ਫਰਜ਼ੀ ਮੁਕਾਬਲਿਆਂ ਦੇ ਨਾਮ ਤੇ ਕੀਤੇ ਗਏ ਬੇਕਸੂਰ ਨੌਜਵਾਨਾਂ ਦੇ ਕਤਲ ਦਾ ਮਾਮਲਾ ਹੁਣ ਠੰਡਾ ਪੈਣ ਵਾਲਾ ਨਹੀਂ ਹੈ। ਆਪਣੀ ਗਲਤੀ ਦਾ ਅਹਿਸਾਸ ਹੋਣ ਤੇ Surjit Singh ਨੇ ਸਾਰਾ ਸੱਚ Punjab ਤੇ ਹਰਿਆਣਾ ਹਾਈ ਕੋਰਟ ਵਿੱਚ ਰੱਖ ਦਿੱਤਾ ਹੈ। Surjit Singh ਵੱਲੋਂ ਪਾਈ ਗਈ ਪਟੀਸ਼ਨ ਤੇ ਅਦਾਲਤ ਹੁਣ ਸੋਮਵਾਰ ਨੂੰ ਸੁਣਵਾਈ ਕਰੇਗੀ। ਜੇਕਰ ਇਹ ਮਾਮਲਾ ਅਦਾਲਤ ਵਿੱਚ ਚੱਲਦਾ ਹੈ ਤਾਂ Punjab Police ਦੇ ਕਈ ਵੱਡੇ ਅਧਿਕਾਰੀਆਂ ਦੇ ਨਾਮ ਇਸ ਫਰਜ਼ੀ ਪੁਲਿਸ ਮੁਕਾਬਲਿਆਂ ਵਿੱਚ ਸਾਹਮਣੇ ਆਉਣ ਦੀ ਸੰਭਾਵਨਾ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਸਿਕੰਦਰ ਅਤੇ ਪੱਤਰਕਾਰ ਰਾਜਨ ਗੁਸਾਈ ਤੇ ਸਪਨ ਮਨਚੰਦਾ ਲਈ ਕੌਮਿਤਾ Minhas, Day and Night News.
Break ਦਾ ਸਮਾਂ ਹੋ ਰਿਹਾ ਤੇ ਬ੍ਰੇਕ ਤੋਂ ਬਾਅਦ ਅਸੀਂ ਦੇਖਾਂਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਮੁੱਖ ਮੰਤਰੀ Punjab ਨੇ Surjit Singh ਦੇ ਖੁਲਾਸੇ ਤੇ ਕੀ ਕਿਹਾ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।